ਫਾਈਨਲੀ ਅੱਜ Gaggu ਅਤੇ ਮੋਟੇ ਦੀ ਭੈਣ ਦਾ ਵਿਆਹ ਹੋਣ ਜਾ ਰਿਹਾ ਏ ਅਤੇ ਇਸ ਮੌਕੇ ਤੇ ਇੱਕ ਬਹੁਤ ਹੀ ਸੋਹਣੀ ਵੀਡੀਓ ਸਾਹਮਣੇ ਆਈ ਹੈ, ਜਿੱਥੇ ਗੁਰਸ਼ਰਨ ਦੀ ਭੈਣ ਆਨੰਦ ਕਾਰਜ ਲੁੱਕ ਦੇ ਲਈ ਰੈਡੀ ਹੋ ਚੁੱਕੀ ਹੈ ਅਤੇ ਗੁਰਸ਼ਰਨ ਆਪਣੀ ਭੈਣ ਦੀ ਨਜ਼ਰ ਉਤਾਰ ਰਿਹਾ ਹੈ। ਇਸ ਵੀਡੀਓ ਨੂੰ ਲੋਕਾਂ ਦੇ ਦੁਆਰਾ ਖੂਬ ਪਸੰਦ ਕੀਤਾ ਜਾ ਰਿਹਾ ਹੈ। ਜਿੱਥੇ ਗੁਰਸ਼ਰਨ ਆਪਣੀ ਭੈਣ ਦੇ ਵਿਆਹ ਲਈ ਖੁਸ਼ ਹੈ, ਉੱਥੇ ਹੀ ਇਸ ਵੀਡੀਓ ਦੇ ਵਿੱਚ ਉਸ ਦੇ ਚਿਹਰੇ ਉੱਪਰ ਉਦਾਸੀ ਵੀ ਸਾਫ਼ ਦੇਖੀ ਜਾ ਸਕਦੀ ਹੈ, ਕਿਉਂਕਿ Gaggu ਅਤੇ ਮੋਟੇ ਦੀ ਆਪਣੀ ਭੈਣ ਨਾਲ ਬਹੁਤ ਬਣਦੀ ਸੀ ਅਤੇ ਵੀਡੀਓਜ਼ ਦੇ ਵਿੱਚ ਵੀ ਇਹ ਅਕਸਰ ਹੀ ਮਸਤੀ ਮਜ਼ਾਕ ਕਰਦੇ ਹੋਏ ਦਿਖਾਈ ਦਿੰਦੇ ਸਨ। ਉੱਥੇ ਹੀ ਅੱਜ ਇਹਨਾਂ ਦੀ ਭੈਣ ਇਸ ਘਰ ਤੋਂ ਵਿਦਾ ਹੋ ਜਾਵੇਗੀ, ਇਸ ਦੀ ਚਿੰਤਾ ਦੋਵਾਂ ਭਰਾਵਾਂ ਦੇ ਫੇਸ ਤੇ ਆਮ ਹੀ ਝਲਕਦੀ ਹੈ। ਉੱਥੇ ਹੀ ਪੂਰੀ ਫੈਮਿਲੀ ਅਮਨ ਦੇ ਵਿਆਹ ਲਈ ਰੈਡੀ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਵੈਲ, ਤੁਸੀਂ ਇਸ ਖਾਸ ਮੌਕੇ ਤੇ Gaggu ਅਤੇ ਮੋਟੇ ਦੀ ਭੈਣ ਨੂੰ ਕਮੈਂਟ ਸੈਕਸ਼ਨ ਦੇ ਵਿੱਚ ਵਧਾਈਆਂ ਦੇਣੀਆਂ ਬਿਲਕੁਲ ਵੀ ਨਾ ਭੁੱਲਣਾ। ਐਂਡ ਨੈਕਸਟ ਅਪਡੇਟਸ ਦੇ ਲਈ ਜਲਦ ਤੋਂ ਜਲਦ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ।
ਤੇ ਤਿਆਰ ਆ ਬਈ। ਓ ਮਾਈ ਗॉड, ਹਰਜੀਤੀ ਵੀ ਤਿਆਰ ਆ ਕਹਿੰਦੇ ਮੇਰੇ ਵੀਰੋ। ਸਨੋਵਰ ਵੇਖੋ ਅੱਜ ਦਹਿਸ਼ਤ ਦੇ ਵਿੱਚ ਸਨੋਵਰ ਦੀ ਚੜਾਈ, ਸਨੋਵਰ ਤੇਰੀ ਦਹਿਸ਼ਤ ਆ ਪਾਉ। ਹਾਂਜੀ ਵੀਰ ਜੀ, ਦੱਸੋ ਵੀਰ ਜੀ। ਆਉਣੀ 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 ਵੀਰ ਜੀ, ਆਉਣੀ ਐ ਡ੍ਰੌਪ। ਤਾਰਾ ਜੀ ਵੀ ਕਹਿੰਦੇ।
ਤਿਆਰ ਬਰ ਤਿਆਰ, ਚਲੋ ਵੀ ਚਲੇ ਸ਼ਾਦੀ ਕੋ। ਗੁੱਡ ਮਾਰਨਿੰਗ ਆ ਜੀ।